ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਤੁਸੀਂ ਬਾਂਹ ਨਾ ਫੜਦੇ, ਤੁਸੀਂ ਬਾਂਹ ਨਾ ਫੜਦੇ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਗੁਜ਼ਾਰਾ ਲੱਭ ਲਿਆ, ਸਾਰੀ ਉਮਰ ਹੀ ਬੀਤ ਜਾਣੀ ਸੀ। ਗੁਜ਼ਾਰਾ ਲੱਭਦਿਆਂ ਸਾਰੀ ਉਮਰ ਹੀ ਬੀਤ ਜਾਣੀ ਸੀ। ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ?
ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਤੁਸੀਂ ਬਾਹਾਂ ਨਾ ਫੜਦੇ, ਤੁਸੀਂ ਬਾਹਾਂ ਨਾ ਫੜਦੇ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਗੁਜ਼ਾਰਾ ਲੱਭ ਲਿਆ, ਸਾਰੀ ਉਮਰ ਹੀ ਬੀਤ ਜਾਣੀ ਸੀ। ਗੁਜ਼ਾਰਾ ਲੱਭਦਿਆਂ ਸਾਰੀ ਉਮਰ ਹੀ ਬੀਤ ਜਾਣੀ ਸੀ।
ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਤੁਸੀਂ ਬਾਂਹ ਨਾ ਫੜਦੇ, ਤੁਸੀਂ ਬਾਂਹ ਨਾ ਫੜਦੇ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ?
ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਗੁਜ਼ਾਰਾ ਲੱਭ ਲਿਆਂ ਸਾਰੀ ਉਮਰ ਹੀ ਬੀਤ ਜਾਣੀ ਸੀ। ਗੁਜ਼ਾਰਾ ਲੱਭਦਿਆਂ ਸਾਰੀ ਉਮਰ ਹੀ ਬੀਤ ਜਾਣੀ ਸੀ। ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ।
ਤੁਸੀਂ ਬਾਂਹ ਨਾ ਫੜਦੇ, ਤੁਸੀਂ ਬਾਂਹ ਨਾ ਫੜਦੇ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਗੁਜ਼ਾਰਾ ਲੱਭ ਲਿਆਂ ਸਾਰੀ ਉਮਰ ਹੀ ਬੀਤ ਜਾਣੀ ਸੀ। ਗੁਜ਼ਾਰਾ ਲੱਭਦਿਆਂ ਸਾਰੀ ਉਮਰ ਹੀ ਬੀਤ ਜਾਣੀ ਸੀ। ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ?
ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਤੁਸੀਂ ਬਾਂਹ ਨਾ ਫੜਦੇ, ਤੁਸੀਂ ਬਾਂਹ ਨਾ ਫੜਦੇ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਗੁਜ਼ਾਰਾ ਲੱਭ ਲਿਆ, ਸਾਰੀ ਉਮਰ ਹੀ ਬੀਤ ਜਾਣੀ ਸੀ। ਗੁਜ਼ਾਰਾ ਲੱਭਦਿਆਂ ਸਾਰੀ ਉਮਰ ਹੀ ਬੀਤ ਜਾਣੀ ਸੀ। ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਤੁਸੀਂ ਬਾਂਹ ਨਾ ਫੜਦੇ, ਤੁਸੀਂ ਬਾਂਹ ਨਾ ਫੜਦੇ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਗੁਜ਼ਾਰਾ ਲੱਭ ਲਿਆ, ਸਾਰੀ ਉਮਰ ਹੀ ਬੀਤ ਜਾਣੀ ਸੀ। ਗੁਜ਼ਾਰਾ ਲੱਭਦਿਆਂ ਸਾਰੀ ਉਮਰ ਹੀ ਬੀਤ ਜਾਣੀ ਸੀ। ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ।
ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਤੁਸੀਂ ਬਾਂਹ ਨਾ ਫੜਦੇ, ਤੁਸੀਂ ਬਾਂਹ ਨਾ ਫੜਦੇ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਗੁਜ਼ਾਰਾ ਲੱਭ ਲਿਆ, ਸਾਰੀ ਉਮਰ ਹੀ ਬੀਤ ਜਾਣੀ ਸੀ। ਗੁਜ਼ਾਰਾ ਲੱਭਦਿਆਂ ਸਾਰੀ ਉਮਰ ਹੀ ਬੀਤ ਜਾਣੀ ਸੀ। ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ?
ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸਦਾ ਨਾਲ ਰਿਹਾ ਤੇਰੇ, ਐਵੇਂ ਨਾ ਫਿਕਰ ਕਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਸੱਚੀ ਕਿਰਤ ਕਰਿਆ ਕਰ, ਗੁਰਾਂ ਦਾ ਧਿਆਨ ਧਰਿਆ ਕਰ। ਤੁਸੀਂ ਬਾਹਾਂ ਨਾ ਫੜਦੇ, ਤੁਸੀਂ ਬਾਹਾਂ ਨਾ ਫੜਦੇ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਇਹਨੇ ਡੁੱਬ ਹੀ ਜਾਣਾ ਸੀ, ਇਹਨੇ ਡੁੱਬ ਹੀ ਜਾਣਾ ਸੀ, ਕਿਨਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਮੈਂ ਦਰ ਦਰ ਭਟਕਦਾ ਰਹਿੰਦਾ, ਕਿਸੇ ਨਾ ਖੈਰ ਪਾਣੀ ਸੀ। ਗੁਜ਼ਾਰਾ ਲੱਭ ਲਿਆ, ਸਾਰੀ ਉਮਰ ਹੀ ਬੀਤ ਜਾਣੀ ਸੀ। ਗੁਜ਼ਾਰਾ ਲੱਭਦਿਆਂ ਸਾਰੀ ਉਮਰ ਹੀ ਬੀਤ ਜਾਣੀ ਸੀ।
ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੁਸਾਂ ਨੇ ਜੋ ਬਖਸ਼ਿਆ ਏ, ਗੁਜ਼ਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝੋਂ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ।